ਗੱਡੀ ਹੋਰ ਅੱਗੇ ਕਰਾਂ ਮੈਂ, ਗੱਡੀ ਹੋਰ ਅੱਗੇ ਕਰ ਦੂੰਗਾ ਮੈਂ।
ਹਰਮਨ ਪਾਓ ਹੱਥ ਪਈ ਓਏ।
ਖੜ ਜਾ।
ਕੱਲਾ ਕੋਲ ਹੱਥ, ਕੱਲਾ ਤੋਤਾ ਕਰ ਲਾ, ਤੋਤਾ ਕਰ ਲਾ, ਕੱਲਾ ਤੋਤਾ ਕਰ ਲਾ।
ਮੈਂ ਕਹਿੰਦਾ ਚ- ਉਹਦੇ ਨਾਲ ਚਾਕੂ ਨਾਲ ਵੱਢ ਦਿੰਦੇ।
ਬਲੇਡ ਲਿਆ, ਬਲੇਡ ਉੱਥੋਂ, ਬਲੇਡ ਬਲੇਡ ਇਹਨਾਂ ਮੈਂ ਵੜ ਦੇਣਾ, ਬਾਕੀ ਬਾਅਦ ਵਿੱਚ।
ਬਲੇਡ ਹੈਗਾ ਜੀ।
ਆ ਫੜੀ ਜਾ, ਫੜੀ ਚੌੜੀ ਫੜੀ, ਚਾਕੂ ਫੜੀ।
ਵੱਡਾ ਵੱਡਾ ਪਿਆਰ ਨਾਲ ਵੱਢੋ।
ਜਾ ਫੜ ਕੇ ਰਹਿ ਗਿਆ ਦੂਜਾ ਵੀ ਜਾ।
ਆ ਆ ਹਾਂ, ਵਿਚਾਲੇ ਪਾ ਇਹਦੇ, ਹਾਂ ਪਾ ਉਰੇ ਵਿਚਾਲੇ।
ਭੱਜ ਕੇ ਜਾ।
ਵਿਚਾਲੇ।
ਵੜ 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 ਹੌਲੀ।
ਬਾਈ ਆ ਫੜ ਲਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਈ, ਨਿਕਲ ਗਿਆ, ਨਿਕਲ ਗਿਆ ਭਰਾ ਨਾਲ ਤੋਂ।
ਹੋਰ।
ਗੱਲ ਦੇਖ ਲੈ, ਗੱਲ ਨੂੰ ਤਾਂ ਨਹੀਂ ਕੋਈ। ਛੱਡੀ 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 ਛੱਡੀ, ਫੜ ਲੈ, ਫੜ ਲੈ। ਫੜਾ ਹੁਣ ਵੱਢ ਕੇ ਦੇਖਣਾ।
ਆ ਆ ਪੈਰਾਂ ਤੇ ਫੜ ਕੇ ਰੱਖੋ। ਮੈਂ ਕਹਿੰਦਾ ਬਾ ਵੱਢ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਫੜ ਲਿਆ ਹੁਣ ਤਾਂ, ਫੜ ਕੇ ਰੱਖਣ ਤੋਂ।
ਪੂਰੇ ਕੱਢੋ।
ਬਸ ਠੀਕ ਆ, ਠੀਕ ਆ। ਪੈਰ ਤਾਂ ਵੱਜ ਗਿਆ ਨਾ, ਪੈਰ ਦੇ, ਪੈਰ ਦੇ, ਪੈਰ ਨਾ ਬਸ ਵੱਢਿਆ ਵੇ, ਫੜ, ਬਾਕੀ ਚੱਲ ਜੂ ਇਹਦਾ।
ਬਹੁਤ ਲਪੇਟੇ ਵੱਜੇ ਹੋਏ ਆ।
ਹੂੰ, ਹੁਣ ਸਮਝ ਬਣੀ ਇਹਨੂੰ।
ਮੇਰੇ ਦੰਦੀ ਵੱਢੀ ਇਹਦੇ।
ਹੋਰ ਆ ਖੂਨ ਨਿਕਲਿਆ ਆ।
ਮੇਰੇ ਵੱਢੀ ਦੰਦੀ ਜ਼ੋਰ ਨਾਲ ਬਹੁਤ ਆਪਣੇ।
ਗਰਦਨ ਤੇ ਨਿਕਲਣੀ।
ਹਾਂਜੀ ਹਾਂ, ਕਰ ਦੂੰਗਾ, ਕੱਢਤਾ। ਖੜ ਜਾ, ਖੜ ਜਾ, ਖੜ ਜਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਆ ਇੱਧਰਲੇ ਪੈਰ ਤੇ।
ਪੈਰ ਚੈੱਕ ਕਰ ਲੈ ਚੰਗੀ ਤਰ੍ਹਾਂ।
ਬਸ ਠੀਕ ਆ। ਧਾਗਾ ਹੀ ਆ ਡੋਰ, ਚਾਈਨਾ ਨਹੀਂ ਗੀ, ਚਾਈਨਾ ਨਹੀਂ ਗੀ, ਧਾਗਾ ਹੀ ਆ। ਮੈਂ ਤੈਨੂੰ ਕਹਿੰਦਾ ਆਈ।
ਹਾਂ ਬਾਹਰ ਲਪੇਟੇ ਚੱਲ, ਲਪੇਟਾ ਲਪੇਟੇ ਪਿਆ ਬਸ ਇੱਕ ਨਾ ਖੁੱਲੀ ਖੁੱਲ ਜਾ ਲਪੇਟੇ। ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਦੇ। ਹਾਂਜੀ ਹਾਂ, ਠੀਕ ਹੈ, ਠੀਕ ਹੈ ਜੀ।
ਦੋ ਤਾਂ ਕਹਾਣੀ ਸੀ ਪੈਰ ਤੇ।
ਬਹੁਤ ਜ਼ੋਰ।
ਇਹਨੂੰ ਵੱਢ ਦੇ।
ਇੰਨਾ ਕੁ ਵੱਢ
ਮੈਂ ਤਾਂ ਕਹਿੰਦਾ ਵੱਡੇ ਦਿੰਨੇ ਆ ਨਾ ਜੀ, ਇਹਦਾ ਕਦਾ ਕੋਈ ਚੱਕਰ ਹੀ ਨਹੀਂ। ਵੱਢਦੇ ਯਾਰ ਵੀਰੇ ਉਰੋਂ, ਇਹਦਾ ਫਾਰੇ ਆ, ਵੱਢਦੇ ਤੋਤਲੀ ਵਢਾ ਲਾ, ਕੋਈ ਚੱਕਰ ਨਹੀਂ ਆ। ਵੱਢਦੇ ਵੀਰੇ ਉਰੇ ਮਾਰੀ ਹੈ।
ਨਹੀਂ ਨਹੀਂ
ਨਹੀਂ, ਕੁਝ ਨਹੀਂ ਹੁੰਦਾ ਨੇ।
ਇਹਦਾ ਫਾਰੇ ਆ, ਕੁਝ ਨਹੀਂ ਹੁੰਦਾ, ਵੱਢਦੇ ਉਰੋਂ, ਵੱਢਦੇ ਵੀਰੇ, ਵੱਢਦੇ।
ਫੜ ਲਾ, ਫੜ ਲਾ।
ਬਸ ਉਹ ਮੂੰਹ- ਉਹ ਗਰਦਨ ਦੇਖੀ।
ਗਰਦਨ ਠੀਕ ਆ ਜੀ, ਪੈਰ ਪੂਰ ਦੇਖ ਲਾ ਤੂੰ।
ਉਹ ਪੈਰ ਠੀਕ ਨੇ ਬਿਲਕੁਲ।
ਹੋਰ ਕੀ ਨਾ ਜੀ?
ਮੇਰਾ ਨਾਮ ਸਤੀਸ਼ ਕੁਮਾਰ ਜੀ।
ਕੁਮਾਰ ਜੀ, ਕੀ ਘਟਨਾ ਹੋ ਰਹੀ ਹੈ?
ਇਹ ਜੀ ਆਪਣੇ ਅ, ਅੱਜ ਸਵੇਰੇ ਅ, ਤੋਤਾ ਫਸ ਗਿਆ ਸੀਗਾ ਤੇ ਸਾਨੂੰ ਇੱਥੇ ਆਪਣੇ ਪਾਰਕਿੰਗ ਵਾਲੇ ਵੀਰ ਜੀ ਹੈਗੇ ਨੇ, ਉਹਨਾਂ ਨੇ ਦੱਸਿਆ ਵੀ ਤੋਤਾ ਫਸਿਆ ਹੋਇਆ ਤੇ ਫਿਰ ਮੈਂ ਫਾਇਰ ਵਾਲਿਆਂ ਨੂੰ ਕਾਲ ਕੀਤੀ ਤੇ ਫਾਇਰ ਵਾਲਿਆਂ ਦੀ ਤਾਂ ਸਿਫਤ ਹੈਗੀ ਇਹ ਸਭ ਤੋਂ ਵੱਡੀ ਕਿ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ ਵੀ ਪਹਿਲਾਂ ਵੀ ਇੱਕ ਕੌਂ ਫਸ ਗਿਆ ਸੀ, ਇੱਕ ਕਾਲ ਤੇ ਜਦੇ ਵਿਚਾਰੇ ਆ ਗਏ। ਤੇ ਇਹ ਨਹੀਂ ਹੈਗਾ ਵੀ ਇਹ ਇਕੱਲੇ ਹੀ ਜਾਣੀ ਕਿ ਵੀ ਅੱਗ ਬੁਝਾਉਣ ਦਾ ਹੀ ਕੰਮ ਕਰਦੇ ਨੇ, ਕਿਉਂਕਿ ਮੈਂ ਤਾਂ ਇਹਨਾਂ ਨੂੰ ਬਹੁਤ ਵਾਰ ਕਾਲ ਕੀਤੀ ਆ, ਇਹ ਜਾਣੀ ਕਿ ਬਹੁਤ ਸਮਾਂ ਆਪਣਾ ਬਚਾ ਕੇ, ਠੀਕ ਆ ਜੀ, ਇਹ ਜਲਦੀ ਤੋਂ ਜਲਦੀ ਪਹੁੰਚਦੇ ਨੇ। ਤੇ ਨਾਲ ਇਹ ਹੈਗਾ ਵੀ ਜਿਹੜੀ ਚਾਈਨਾ ਡੋਰ ਆ, ਇਹ ਚਾਈਨਾ ਡੋਰ ਦੇ ਕਾਰਨ ਹੀ ਜਿਹੜਾ ਸਾਰਾ ਕੁਝ ਹੋ ਰਿਹਾ ਆ, ਕਿਉਂਕਿ ਜਿਹੜੀਆਂ ਆਪਣੇ ਜਿੰਨੇ ਵੀ ਪੰਛੀ ਫਸ ਰਹੇ ਨੇ, ਠੀਕ ਆ ਜੀ, ਜਾਂ ਆਪਾਂ ਕੋਈ ਸਕੂਟਰ ਮੋਟਰਸਾਈਕਲ ਤੇ ਜਾ ਰਿਹਾ, ਕਿਸੇ ਦੀ ਗਰਦਨ ਕੱਟ ਰਹੀ ਆ, ਕਿਸੇ ਦਾ ਮੂੰਹ ਦਾ ਕੋਈ ਹੋਰ ਨੁਕਸਾਨ ਹੋ ਰਿਹਾ, ਇਹ ਸਿਰਫ ਸਾਰਾ ਕੁਝ ਚਾਈਨਾ ਡੋਰ ਦੇ ਕਾਰਨ ਹੀ ਹੋ ਰਿਹਾ ਜੀ।
ਕਿੰਨਾ ਕੁ ਟਾਈਮ ਲੱਗਿਆ ਇਹਨੂੰ ਬਚਾਉਣ ਨੂੰ?
ਇਹਨੂੰ ਜੀ ਦੇਖੋ ਅੱਧਾ ਕੁ ਘੰਟਾ ਤਾਂ ਸਾਨੂੰ ਲੱਗੇ ਗਿਆ ਜੀ ਬਚਾਉਣ ਲਈ।
ਪਹਿਲਾਂ ਜਿਹੜਾ ਬਰਡ ਬਚਾਇਆ ਉਹ ਕਿੱਥੇ ਬਚਾਇਆ ਤੇ ਇਹਨੂੰ ਕਿੱਥੇ ਬਚਾਇਆ?
ਉਹ ਵੀ ਦੇਖੋ ਜੀ, ਉਹ ਵੀ ਅਸੀਂ ਜਦੋਂ ਕੱਢਿਆ ਸੀਗਾ ਤਾਂ ਫਾਇਰ ਬ੍ਰਿਗੇਡ ਵਾਲਿਆਂ ਦੀ ਟੀਮ ਦੇ ਉਹਨਾਂ ਨੂੰ ਆਪਣੇ ਜਿਹੜੀ ਡੋਰ ਵਗੈਰਾ ਸੀਗੀ ਉਹਨੂੰ ਬਿਲਕੁਲ ਕੱਟ ਕੇ ਉਹਨੂੰ ਉਡਾਤਾ ਸੀਗਾ ਜੀ, ਠੀਕ ਹੈ। ਤੇ ਐਦਾਂ ਹੀ ਹੁਣ ਜਿਹੜਾ ਇਹ ਤੋਤਾ ਸੀਗਾ, ਇਹਨੂੰ ਵੀ ਚਾਈਨਾ ਡੋਰ ਸੀਗੀ ਇਹਦੇ ਫਸੀ ਹੋਈ ਗਰਦਨ ਦੇ ਵਿੱਚ ਤੇ ਪੈਰਾਂ ਦੇ ਵਿੱਚ, ਤੇ ਉਹ ਚੰਗੀ ਤਰ੍ਹਾਂ ਉਹਨੂੰ ਡੋਰ ਨੂੰ ਕੱਢ ਕੇ ਤੇ ਉਹਨੂੰ ਵੀ ਉਡਾ ਦਿੱਤਾ ਗਿਆ ਜੀ।
ਕੋਈ ਕੱਟ ਵਗੈਰਾ ਤਾਂ ਨਹੀਂ?
ਕੱਟ ਸੀਗਾ ਜੀ, ਸਾਡੇ ਵੀਰ ਦੇ ਵੀ ਇੱਕ ਦੇ ਆਪਣੇ ਤੋਤੇ ਨੇ ਦੰਦੀ ਵੱਢੀ ਆ, ਉਹਦੇ ਬਲੱਡ ਕਾਫੀ ਨਿਕਲ ਰਿਹਾ ਜੀ।
ਕੀ ਕਹਿਣਾ ਤੁਸੀਂ ਚਾਹੁੰਦੇ ਜਿਹੜੇ ਚਾਈਨਾ ਡੋਰ ਨੂੰ ਵਰਤਦੇ ਨੇ ਜਾਂ ਵੇਚਦੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਅਪੀਲ ਕਰੂੰਗਾ ਵੀ ਜਿਹੜੇ ਚਾਈਨਾ ਡੋਰ ਖਰੀਦਦੇ ਨੇ, ਵੀ ਦੇਖੋ ਆਪਾਂ ਨੂੰ ਜੇ ਆਪਾਂ ਖਰੀਦਾਂਗੇ ਨਹੀਂ ਤਾਂ ਜਿਹੜੇ ਵੇਚਣੇ ਵਾਲੇ ਨੇ ਉਹ ਵੇਚਣਗੇ ਕਿੱਥੋਂ, ਠੀਕ ਆ ਜੀ। ਵੀ ਇਹ ਹੈਗੀ ਆ ਵੀ ਵੇਚਣ ਵਾਲਿਆਂ ਨੂੰ ਵੀ ਥੋੜੀ ਸ਼ਰਮ ਚਾਹੀਦੀ ਆ ਵੀ ਆਪਾਂ ਇਸ ਚੀਜ਼ ਤੋਂ ਦੂਰ ਰਹੀਏ, ਕਿਉਂਕਿ ਇਹ ਇਹ ਤਾਂ ਇੱਕ ਇਹ ਹੈਗਾ ਵੀ ਇੱਕ ਸ਼ਰੇਆਮ ਇੱਕ ਕਤਲ ਕਰਨ ਵਾਲਾ ਕੰਮ ਆ ਜੀ। ਤੇ ਇਹ ਤਾਂ ਹੈਗਾ ਵੀ ਇਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਆ ਜਿਹੜੇ ਚਾਈਨਾ ਡੋਰ ਵੇਚਦੇ ਨੇ। ਬਾਕੀ ਜਿਹੜੇ ਖਰੀਦਣੇ ਵਾਲੇ ਨੇ, ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਦੇ ਵੀ ਨਾਲ ਜਿਹੜੀ ਬਣਦੀ ਧਾਰਾ ਆ, ਇਹਨਾਂ ਦੇ ਵੀ ਨਾਲ ਲੱਗਣੀ ਚਾਹੀਦੀ ਆ।
ਕੀ ਨਾ ਜੀ?
ਮੇਰਾ ਨਾਮ ਡਰਾਈਵਰ ਸੋਹਣ ਸਿੰਘ, ਫਾਇਰ ਬ੍ਰਿਗੇਡ ਸਮਰਾਲਾ ਜੀ।
ਅਹ ਕਿੰਨੇ ਕੁ ਵਜੇ ਤੁਹਾਨੂੰ ਇਹ ਜਿਹੜੀ ਤੋਤਾ ਫਸਿਆ ਸੂਚਨਾ ਮਿਲੀ ਤੇ ਕਿੰਨਾ ਟਾਈਮ ਲੱਗਿਆ ਉਹਨੂੰ ਬਚਾਉਣ?
ਤਕਰੀਬਨ ਸਾਨੂੰ ਹੁਣ ਤੋਂ ਹੀ ਅੱਧਾ ਪੌਣਾ ਘੰਟਾ ਪਹਿਲਾਂ ਸਾਡੇ ਸਮਾਜ ਸੇਵੀ ਸਤੀਸ਼ ਕੁਮਾਰ ਡੀਸੀ ਜੀ ਨੇ ਸੂਚਨਾ ਦਿੱਤੀ ਵੀ ਸਿਵਲ ਹਸਪੀਟਲ ਦੇ ਵਿੱਚ ਦਰਖਤ ਦੇ ਵਿੱਚ ਚਾਈਨਾ ਡੋਰ 'ਤੇ ਤੋਤਾ ਫਸਿਆ ਹੋਇਆ ਵਾ, ਤੇ ਅਸੀਂ ਤੁਰੰਤ ਆਪਣੀ ਟੀਮ ਨੂੰ ਲੈ ਕੇ ਜੀ ਇੱਥੇ ਮੌਕੇ ਤੇ ਪਹੁੰਚੇ। ਜਾਂ ਦੇਖਿਆ ਤੋਤਾ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦਾ ਫਸਿਆ ਸੀ, ਉਹਦੇ ਗਲ ਦੇ ਵਿੱਚ ਵੀ ਚਾਈਨਾ ਡੋਰ ਲਪੇਟੀ ਹੋਈ ਸੀ। ਤਾਂ ਅਸੀਂ ਆ ਕੇ ਆਪਣੀ ਟੀਮ ਦੇ ਨਾਲ ਟਾਈਮ ਤੇ ਮੌਜੂਦਾ ਜੀ ਇੱਥੇ ਆ ਕੇ ਕਾਰਵਾਈ ਕੀਤੀ ਤਾਂ ਤੋਤੇ ਨੂੰ ਕੱਢਿਆ ਗਿਆ। ਕੱਢਣ ਤੋਂ ਬਾਅਦ ਹਾਂਜੀ ਹਾਂ, ਸਾਡੇ ਕੋਲ ਇੱਕ ਪੌੜੀ ਹੈ ਜੀ ਵੱਡੀ ਜੀ, ਪੌੜੀ ਲਾ ਕੇ ਜੀ ਤੇ ਸਾਡੇ ਕੋਲ ਇੱਕ ਫ- ਫਾਇਰ ਹੁੱਕ ਆ ਜੀ, ਉਹ ਫਾਇਰ ਹੁੱਕ ਨਾਲ ਪਾ ਕੇ ਜੀ ਉਹਨੂੰ ਤੋਤੇ ਨੂੰ ਅਸੀਂ ਕੱਢਤਾ ਜੀ।
ਦੇਖਿਆ ਤੋਤਾ ਬੜੀ ਹਾਈਟ ਦੇ ਉੱਪਰ ਤੋਤਾ।
ਕੱਢ ਕੇ ਉਹਦੇ ਗਰਦਨ ਵਿੱਚੋਂ ਜੋ ਡੋਰ ਸੀ ਸਾਰੀ ਲਪੇਟੀ ਹੋਈ, ਉਹਨੂੰ ਕੱਢ ਕੇ ਤੇ ਉਡਾ ਦਿੱਤਾ ਗਿਆ ਜੀ, ਉੜ ਗਿਆ ਜੀ ਉਹ ਤੋਤਾ।
ਹੁਣ ਤੱਕ ਕਿੰਨੇ ਕੁ ਪੰਛੀ ਜਾਨ ਬਚਾਏ?
ਹੁਣ ਤੱਕ ਜੀ ਅਸੀਂ ਮੰਨ ਲਓ ਵੀ ਦਸ ਪੰਦਰਾਂ ਤੋਂ ਪੰਜ ਛੇ ਜਾਨ ਬਚਾ ਸਕੇ ਹਾਂ, ਤੇ ਹਾਂ ਸਿਵਲ ਹਸਪਤਾਲ ਦੇ ਵਿੱਚ ਪੰਜ ਸੱਤ ਤਾਂ ਅਸੀਂ ਉਰੇ ਸਿਵਲ ਹਸਪਤਾਲ 'ਚ ਬਚਾਤੇ ਜੀ, ਤੇ ਬਾਕੀ ਹੋਰ ਸ਼ਹਿਰ ਦੇ ਵਿੱਚ ਹੀ ਬਹੁਤ ਬਚਾਏ ਨੇ।
ਜਦੋਂ ਇਹ ਪੰਛੀ ਡੋਰ ਨਾਲ ਕੱਟਿਆ ਜਾਂਦਾ, ਘਾਇਲ ਹੁੰਦਾ, ਤਾਂ ਇਹਨੂੰ ਕਿੱਥੇ ਲੈ ਕੇ ਜਾਂਦੇ, ਉਹਦਾ ਕੀ ਟ੍ਰੀਟਮੈਂਟ ਕਰਦੇ?
ਤੇ ਜੇ ਮੰਨ ਲਓ ਕ- ਘਾਇਲ ਹੋ ਜਾਂਦਾ ਜੀ ਤਾਂ ਉਹਨੂੰ ਅਸੀਂ ਆਪਣੇ ਫਾਇਰ ਬ੍ਰਿਗੇਡ ਦਫ਼ਤਰ ਲੈ ਜਾਂਦੇ ਹਾਂ ਜੀ। ਉੱਥੇ ਹੀ ਮੰਨ ਲਓ ਟ੍ਰੀਟਮੈਂਟ ਥੋੜ੍ਹਾ ਬਹੁਤਾ ਕਰਕੇ ਜੀ ਇਹਦਾ ਜੋ ਵੀ ਹੁੰਦਾ, ਤਾਂ ਉਸ ਤੋਂ ਬਾਅਦ ਫਿਰ ਉੱਥੇ ਉਹਨੂੰ ਛੱਡ ਦਈਏ ਤਾਂ ਉੱਡ ਜਾਂਦਾ ਜੀ ਆਪੇ ਉੱਥੇ ਜੀ।
ਕੋਈ ਡਾਕਟਰ ਵੀ ਤੁਹਾਡੇ ਕੋਲ ਹੁੰਦਾ ਜਾਂ ਆਪ ਹੀ ਇਲਾਜ ਕਰਦੇ?
ਜੇ ਮੰਨ ਲਓ ਜ਼ਿਆਦਾ ਕੋਈ ਘਾਇਲ ਆ ਤਾਂ ਉਹਨੂੰ ਆਪਾਂ ਇੱਥੇ ਜੋ ਸਿਵਲ ਹਸਪਤਾਲ ਬਣਿਆ ਜੀ ਡੰਗ- ਡੰਗਰਾਂ ਵਾਲਾ ਜੀ, ਉੱਥੇ ਲੈ ਜਾਈਦਾ ਜੀ। ਉੱਥੋਂ ਦਾ ਇਲਾਜ ਕਰਾ ਕੇ ਟ੍ਰੀਟਮੈਂਟ ਜੀ ਜੋ ਦਵਾਈ ਹੁੰਦੀ ਹੈ ਦੇ ਦਵਾ ਕੇ ਜੀ ਉਹਨੂੰ ਫਿਰ ਭੇਜ ਛੱਡ ਦਈਦਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਚਾਈਨਾ ਡੋਰ ਦੀ ਵਿਕ ਰਹੀ ਹੈ ਤੇ ਲੋਕ ਖਰੀਦ ਰਹੇ ਨੇ?
ਜੋ ਚਾਈਨਾ ਡੋਰ ਵਿਕ ਰਹੀ ਹੈ ਜੀ, ਵੀ ਪਹਿਲਾਂ ਤਾਂ ਵੇਚਣ ਵਾਲੇ ਤੇ ਖਰੀਦਣ ਵਾਲੇ ਦੋਨਾਂ ਨੂੰ ਸ਼ਰਮ ਚਾਹੀਦੀ ਹੈ ਜੀ। ਇਹ ਇੱਕ ਤਰ੍ਹਾਂ ਦੀ ਮੰਨ ਲਓ ਕਾਤਲ ਡੋਰ ਕਹੀ ਜਾਂਦੀ ਹੈ ਜੀ। ਇਹਦੇ ਨਾਲ ਮੰਨ ਲਓ ਵੀ ਇਹ ਇਹ ਪੰਛੀ ਤਾਂ ਨੁਕਸਾਨ ਹੁੰਦੇ ਹੀ ਹੁੰਦੇ ਨੇ ਜੀ, ਤੇ ਆਮ ਲੋਕਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਜੀ ਇਹ ਨਾਲ ਜੀ।
ਕਿੰਨੇ ਕੁ ਏਰੀਏ 'ਚ ਤੁਸੀਂ ਇਹ ਸਰਵਿਸ ਦਿੰਦੇ ਹੋ?
ਸਾਡਾ ਮੰਨ ਲਓ ਏਰੀਆ ਤਾਂ ਬਹੁਤ ਜ਼ਿਆਦਾ ਜੀ। ਸਾਡਾ ਇੱਧਰੋਂ ਮੰਨ ਲਓ ਵੀ ਇਹ ਆਹ ਰਾਹੋਂ ਵੱਲੋਂ ਜੀ ਸਤਲੁਜ ਦਾ ਦਰਿਆ ਦਾ ਬੰਨ੍ਹ ਹੈ ਜੀ, ਉੱਥੇ ਤੱਕ ਸਾਡੀ ਸਰਵਿਸ ਹੈ ਜੀ, ਤੇ ਇੱਧਰ ਆਪਣੇ ਸਾਹਨੇ ਵਾਲਾ ਦਰਾਹ ਜੀ ਸਾਡੀ ਸਾਰੀ ਹੈਗੀ ਹੈ ਜੀ, ਤੇ ਇੱਧਰ ਆਪਣੇ ਖੰਟਮਾਨਪੁਰ ਤੱਕ ਜੀ ਆਪਣੇ ਏਰੀਆ ਜੀ।
ਜੇ ਇੱਕ ਜਗ੍ਹਾ, ਇੱਕ ਸ਼ਹਿਰ 'ਚ ਦੋ ਜਗ੍ਹਾ ਦੁਕਾਨ ਲਾ ਜਾਏ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ?
ਇੱਕ ਆਪਣੀ ਮੰਨ ਲਓ ਗੱਡੀ ਇੱਕ ਦੋਰਾਹੇ ਖੜਾਈ ਹੋਈ ਹੈ ਜੀ, ਪੱਕੀ ਹੈ ਜੀ, ਉਹ ਇਹੀ ਕੰਮ ਕਰ ਬਸ ਜੀ। ਤੇ ਮੰਨ ਲਓ ਆਪਣੇ ਕੋਲ ਗੱਡੀਆਂ ਤਿੰਨ ਨੇ ਜੀ ਸਮਰਾਲੇ ਜੀ ਹੋਰ। ਜੇ ਮੰਨ ਲਓ ਉਹ ਦੋ ਤਿੰਨ ਕੱਲ ਆ ਜਾਂਦੇ ਤਾਂ ਗੱਡੀ ਸਾਰੀ ਨਿਕਲ ਜਾਂਦੀ ਸਾਡੀਆਂ ਜੀ।